ਅਗਲੀ ਖਬਰ ਮੋਗਾ ਤੋਂ, ਜਿੱਥੇ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਹਿਪਨੋਟਾਈਜ਼ ਕਰਕੇ ਲੁੱਟ ਦੀ ਵਾਰਦਾਤ ਨੂੰ ਲੁਟੇਰਿਆਂ ਨੇ ਅੰਜਾਮ ਦਿੱਤਾ ਹੈ। ਆਰੀਆ ਸਕੂਲ ਦੇ ਨੇੜੇ ਦੁਕਾਨ ਤੇ ਬੈਠੀ ਮਹਿਲਾ ਦੇ ਨਾਲ ਇਹ ਲੁੱਟ ਹੋਈ ਹੈ। ਮਹਿਲਾ ਨੂੰ ਤਿੰਨ ਲੋਕਾਂ ਨੇ ਹਿਪਨੋਟਾਈਜ਼ ਕਰ ਦਿੱਤਾ, ਜਿਨ੍ਹਾਂ ਚੋਂ ਇੱਕ ਔਰਤ ਵੀ ਸ਼ਾਮਲ ਸੀ। ਮੁਲਜ਼ਮ 1 ਤੋਂ 1.5 ਲੱਖ ਰੁਪਏ ਦਾ ਸੋਨਾ ਲੈ ਕੇ ਫਰਾਰ ਹੋ ਗਏ। ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਹੈ। ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਾਈ ਗਈ ਹੈ। ਪੁਲਿਸ ਫਿਲਹਾਲ ਮਾਮਲੇ ਦੀ ਜਾਂਚ ਕਰ ਰਹੀ।
ਇਹ ਸਰ ਕੱਲ੍ਹ ਆਰੀਆ ਸਕੂਲ ਰੋਡ 'ਤੇ ਮੇਰੀ ਸ਼ੋਪ ਹੈਗੀ ਹੈ ਜੀ ਮਨਿਆਰੀ ਦੀ। ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ। ਕੱਲ੍ਹ ਮੈਂ ਆਪਦੀ ਮਦਰ ਨੂੰ ਬਿਠਾ ਕੇ ਅਤੇ ਘਰ ਰੋਟੀ ਖਾਣ ਆਇਆ ਸੀ। ਇੰਨੇ ਟਾਈਮ ਦੇ ਵਿੱਚ ਹੀ ਕੁਛ ਬੰਦੇ ਉੱਥੇ ਆਏ, ਜਿਹਦੇ ਵਿੱਚ ਇੱਕ ਲੇਡੀ ਸੀ ਅਤੇ ਦੋ ਜੈਂਟਸ ਸੀਗੇ ਜੀ। ਜਿਹੜਾ ਇੱਕ ਜੈਂਟਸ ਸੀ, ਉਹ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ। ਉਹਨਾਂ ਨੇ ਮੇਰੀ ਮਦਰ ਨੂੰ ਹਿਪਨੋਟਾਈਜ਼ਮੈਂਟ ਇਸ ਟਾਈਪ ਨਾਲ ਕੁਛ ਕਰਤਾ ਕਿ ਜਿਹਦੇ ਵਿੱਚ ਇਹ ਕੁਛ ਵੀ ਸੁੱਧ ਬੁੱਧ ਇਹਨਾਂ ਦੀ ਭੁੱਲ ਗਈ ਅਤੇ ਇਹਨਾਂ ਨੂੰ ਕੁਛ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀ ਹਾਂ ਮੈਂ। ਜਿਵੇਂ ਜਿਵੇਂ ਉਹ ਕਹੀ ਗਿਆ, ਇਹ ਉਵੇਂ ਉਵੇਂ ਕਰਦੇ ਰਹੇ। ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ, ਉਹ ਲੁਹਾ ਕੇ ਅਤੇ ਉਹ ਆਪਦੇ ਨਾਲ ਲੈ ਗਏ ਹੋਏ ਆ ਅਤੇ ਸਾਡਾ ਇਸ 'ਚ 1 ਤੋਂ ਲੈ ਕੇ 1.5 ਲੱਖ ਦਾ ਨੁਕਸਾਨ ਹੋ ਗਿਆ ਜੀ।
ਪਹਿਲਾਂ ਕਿਵੇਂ ਆਏ, ਕੌਣ ਆਇਆ ਸੀ ਪਹਿਲਾਂ, ਕੀ ਮੰਗਿਆ ਸੀ ਆ ਕੇ ਉਹਨਾਂ ਨੇ?
ਸਭ ਤੋਂ ਪਹਿਲਾਂ ਜੀ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ, ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸੁਆਮੀ ਵਾਲਿਆਂ ਦਾ ਡੇਰਾ ਕਿੱਥੇ ਆ? ਇਹ ਕਹਿੰਦੀ ਉਹ ਤਾਂ ਬਾਹਰ ਬਾਹਰ ਆ। ਇੰਨੇ ਨੂੰ ਉਹ ਚਲਾ ਗਿਆ ਅਤੇ ਇੱਕ ਲੇਡੀਜ਼ ਅਤੇ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ। ਉਹ ਜਦੋਂ ਅੰਦਰ ਆ ਕੇ ਦੁਕਾਨ 'ਤੇ ਇੱਕ ਰੁਮਾਲ ਟਾਈਪ ਕੋਈ ਚੀਜ਼ ਮੰਗ ਰਹੇ, ਰੁਮਾਲ ਦੇ ਦਿਓ ਮੈਨੂੰ, ਠੀਕ ਹੈ ਜੀ। ਇੱਦਾਂ ਦੇ ਵਿੱਚ ਉਹਨਾਂ ਨੇ ਓਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ। ਜਦੋਂ ਬਾਬਾ ਅੰਦਰ ਆਇਆ ਤਾਂ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦੇ ਕਾਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਹਾਂਜੀ ਬਾਬਾ ਬਹੁਤ ਕਰਨੀ ਵਾਲੇ ਬਾਬਾ ਜੀ ਆ ਗਏ, ਇਹਨਾਂ ਨੂੰ ਪੈਰੀਂ ਹੱਥ ਲਾਓ, ਇਹ ਉਹ ਇੱਦਾਂ ਦਾ ਕੁਛ ਕਰਨ ਲੱਗ ਗਏ। ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ, ਕਿ ਐਂ ਅੱਖਾਂ 'ਚ ਅੱਖਾਂ ਕੋਈ ਪਾ ਪੂ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ। ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਛ ਉਹ ਨਹੀਂ ਹੈਗੀ ਕਿ ਇਹਨੂੰ ਪਤਾ ਨਹੀਂ ਹਜੇ ਹੁਣ ਵੀ ਅਸੀਂ ਇਹਨੂੰ ਬਹੁਤ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲਾ, ਇਹ ਖਾ ਲਾ, ਹਜੇ ਵੀ ਨਹੀਂ ਕੁਛ ਸੁੱਧ ਬੁੱਧ ਇਹਦੀ ਭੁੱਲੀ ਪਈ ਹੈ, ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ, ਮੈਂ ਇਸ ਕਰਕੇ ਇਹ ਦੱਸ ਰਿਹਾ। ਮੈਂ ਪੁਲਿਸ 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁਤ ਮਿਡਲ ਫੈਮਿਲੀ ਦੇ ਬੰਦੇ ਹਾਂ, ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਪਿਆ ਉਹ ਇੱਕ ਮਿੰਟ 'ਚ ਲੈ ਗਏ ਹੋਏ ਆ। ਕਿ ਸਾਡੀ ਇਸ 'ਚ ਬੇਨਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ।
ਤੇ ਇਸ ਅਜੀਬੋ ਗਰੀਬ ਵਾਰਦਾਤ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਜੋ ਤੁਹਾਡੇ ਟੀਵੀ ਸਕਰੀਨਸ ਤੇ ਨੇ। ਜ਼ਿਆਦਾ ਜਾਣਕਾਰੀ ਦੇ ਨਾਲ ਵਿਪਨ ਓਕਾਰਾ ਸਾਡੇ ਪੱਤਰਕਾਰ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਪਨ, ਬੜਾ ਹੀ ਹੈਰਾਨੀਜਨਕ ਮਾਮਲਾ ਹੈ ਕਿ ਇੱਕ ਦੁਕਾਨ ਦੇ ਅੰਦਰ ਵੜ ਕੇ ਕੁਝ ਲੁਟੇਰਿਆਂ ਨੇ ਹਿਪਨੋਟਾਈਜ਼ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਬਿਲਕੁਲ ਬਿਲਕੁਲ ਸਿਮਰਨ, ਇਹ ਮੋਗਾ ਦੀ ਘਟਨਾ ਹੈਗੀ ਹੈ ਜਿਹੜੀ ਕਿ ਕੱਲ੍ਹ ਵਾਪਰੀ ਇੱਕ ਮਨਿਆਰੀ ਵਾਲੀ ਦੁਕਾਨ ਦੇ ਉੱਤੇ। ਤਿੰਨ ਜਿਹੜੇ ਹੈਗੇ ਨੇ ਸ਼ਖਸ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਹੈਗੀ ਹੈ, ਔਰ ਪਹਿਲਾਂ ਇੱਥੇ ਜਿਹੜਾ ਇੱਕ ਬਾਬਾ ਆਉਂਦਾ ਹੈਗਾ ਔਰ ਬਾਬਾ ਇੱਥੇ ਆ ਕੇ ਮਹਿਲਾ ਤੋਂ ਇੱਕ ਐਡਰੈਸ ਪੁੱਛਦਾ ਹੈਗਾ ਧਰਮਸ਼ਾਲਾ ਵਗੈਰਾ ਦਾ ਵੀ ਕੀ ਐਡਰੈਸ ਹੈਗਾ। ਉਹ ਕਹਿੰਦੀ, ਉਹ ਐਡਰੈਸ ਦੱਸ ਦਿੰਦੀ ਹੈ ਤੇ ਉਸ ਤੋਂ ਬਾਅਦ ਦੋ ਜਣੇ ਫਿਰ ਆਉਂਦੇ ਨੇ ਔਰ ਇਹਨਾਂ ਕੋਲ ਆ ਕੇ ਰੁਮਾਲ ਦੀ ਮੰਗ ਕਰਦੇ ਨੇ। ਪਹਿਲਾਂ ਕਹਿੰਦੇ ਵੀ ਸਾਨੂੰ ਇੱਕ ਰੁਮਾਲ ਚਾਹੀਦਾ, ਰੁਮਾਲ ਮੰਗਦੇ ਨੇ। ਰੁਮਾਲ ਮੰਗਣ ਤੋਂ ਬਾਅਦ ਉਹ ਬਾਬਾ ਵੀ ਪਿੱਛੇ ਆ ਜਾਂਦਾ ਤੇ ਇਹ ਜਿਹੜੇ ਦੋਨੇ ਜਣੇ ਹੁੰਦੇ ਨੇ, ਬਾਬੇ ਦੇ ਪੈਰੀ ਹੱਥ ਲਗਾਉਂਦੇ ਨੇ, ਕਹਿੰਦੇ ਜੀ ਬਾਬਾ ਜੀ ਬਹੁਤ ਕਰਨੀ ਵਾਲੇ ਨੇ। ਔਰ ਬਾਬਾ ਜੀ ਨੇ ਫਿਰ ਉਸ ਮਹਿਲਾ ਨੂੰ ਜਿਹੜਾ ਹਿਪਨੋਟਾਈਜ਼ ਕੀਤਾ ਹੈਗਾ, ਉਹਨਾਂ ਨੂੰ ਕਹਿੰਦੇ ਵੀ ਤੈਨੂੰ ਬਹੁਤ ਜ਼ਿਆਦਾ ਕੁਝ ਮਿਲੇਗਾ, ਤੇ ਉਹ ਐਨੀ ਕੁ ਮਹਿਲਾ ਨੂੰ ਇੰਨਾ ਕੁ ਆਪਣੇ ਹਿਪਨੋਟਾਈਜ਼ ਕੀਤਾ ਕਿ ਉਹਦੀਆਂ ਜਿਹੜੀਆਂ ਅੰਗੂਠੀਆਂ ਪਾਈਆਂ ਹੋਈਆਂ ਸੀਗੀਆਂ ਉਹ ਲੈ ਗਏ ਔਰ ਕੁਝ ਦੁਕਾਨ ਤੇ ਸਮਾਨ ਪਿਆ ਸੀ ਜਿਹੜਾ ਉਹ ਲੈ ਗਏ ਇੱਥੋਂ ਜੀ।
ਜੀ ਵਿਪਨ, ਤੇ ਸੀਸੀਟੀਵੀ ਦੀਆਂ ਤਸਵੀਰਾਂ ਜਿੱਦਾਂ ਕਿ ਅਸੀਂ ਦੇਖ ਪਾ ਰਹੇ ਹਾਂ, ਉਸ ਦੇ ਆਧਾਰ ਤੇ ਕਿੱਥੇ ਤੱਕ ਅਜੇ ਜਾਂਚ ਪਹੁੰਚੀ ਹੈ? ਕੀ ਇਹ ਲੋਕੀ ਲੋਕਲ ਦੱਸੇ ਜਾ ਰਹੇ ਨੇ ਜਾਂ ਫਿਰ ਬਾਹਰੋਂ ਕਿਤੋਂ ਆਏ ਸੀ?
ਬਿਲਕੁਲ, ਸਾਡੀ ਥਾਣਾ ਇੰਚਾਰਜ ਨਾਲ ਵੀ ਗੱਲ ਹੋਈ ਹੈਗੀ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਸਾਡੇ ਕੋਲ ਐਪਲੀਕੇਸ਼ਨ ਆ ਗਈ ਔਰ ਸੀਸੀਟੀਵੀ ਅਸੀਂ ਲੈ ਲਈ ਹੈਗੀ ਹੈ ਔਰ ਜਲਦੀ, ਕਿਉਂਕਿ ਇਹਨਾਂ ਦੇ ਚਿਹਰੇ ਬਿਲਕੁਲ ਸਾਫ਼ ਨਜ਼ਰ ਆ ਰਹੇ ਨੇ, ਮਹਿਲਾ ਦਾ ਚਿਹਰਾ ਬਿਲਕੁਲ ਸਾਫ਼ ਨਜ਼ਰ ਆ ਰਿਹਾ ਔਰ ਬਾਬੇ ਦਾ ਚਿਹਰਾ ਵੀ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈਗਾ ਔਰ ਜਲਦੀ ਜਿਹੜੀ ਕਿ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲਏਗੀ ਜੀ।
ਹੂੰ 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 ਜੀ ਵਿਪਨ, ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਵਾਸਤੇ।